ਅਸੀਂ ਜਦੋਂ ਛੋਟੇ ਹੁੰਦੇ ਨਾ, ਬਚਪਨ ਤੋਂ ਸਾਡੇ ਬਜ਼ੁਰਗਾਂ ਤੋਂ ਸੁਣਦੇ ਆ ਰਹੇ ਹਾਂ, ਸਵਖਤੇ ਸੌਂ ਤੇ ਸਵਖਤੇ ਜਾਗ, ਅਕਲ ਤੇ ਧਨ ਨੂੰ ਲੱਗੇ ਭਾਗ।
ਈਕੋ ਵਿਲੇਜ ਕਲੱਬ ਨੇ ਪੂਰੇ ਪੰਜਾਬ, ਮੈਂ ਕਹੂੰਗਾ ਵੀ ਪੂਰੇ ਇੰਡੀਆ ਦੇ ਵਿੱਚ ਜਿਹੜਾ ਸਾਡਾ ਹੈਗਾ ਨਾਂ ਚੱਲਦਾ ਵੀ ਕੋਈ ਈਕੋ ਵਿਲੇਜ ਕਲੱਬ ਮਾਨਸਾ ਹੈਗਾ ਹੈ। ਜੇ ਕਿਤੇ ਕੋਈ ਵੀ ਵਰਲਡ ਦਾ ਕੋਈ ਵੀ ਸਾਡੇ ਹੁਣ ਚੈਲੰਜ ਹੋ ਕੇ ਹਟਿਆ ਹੈ, ਸਾਡੇ ਉਹ ਚੈਲੰਜ ਦੇ ਵਿੱਚ ਮਾਨਸਾ ਦੇ 43 ਬੰਦੇ ਸੀਗੇ। ਉਹ 43 ਬੰਦਿਆਂ ਨੇ ਉਹਦੇ ਵਿੱਚ ਮਹਾਰਾਸ਼ਟਰ, ਇੰਗਲੈਂਡ, ਕੈਨੇਡਾ ਤੋਂ, ਅਮਰੀਕਾ ਤੋਂ, ਜਿੰਨੀਆਂ ਸਾਡੀਆਂ ਸਟੇਟਾਂ ਨੇਗੀਆਂ, ਸਾਰੀਆਂ ਸਟੇਟਾਂ ਦੇ ਵਿੱਚੋਂ ਸੀ ਔਰ ਸਾਡੇ 43 ਬੰਦਿਆਂ ਨੇ ਉਹਦੇ ਵਿੱਚ ਬੜੀਆਂ ਧੁੰਮਾਂ ਪਾ ਕੇ ਰੱਖੀਆਂ।
ਤੁਸੀਂ 60 ਸਾਲ ਦੀ ਉਮਰ ਵਿੱਚ ਸਾਈਕਲ ਚੱਕੀ ਫਿਰਦੇ ਹੋ, ਕੀ ਪੈਟਰੋਲ ਬਚਾਉਣ ਦੇ ਲਈ ਇਹ ਕੰਮ ਕਰ ਰਹੇ ਹੋ ਜਾਂ ਵਾਤਾਵਰਨ ਨੂੰ ਸ਼ੁੱਧ ਕਰਨ ਦੇ ਲਈ ਕਰ ਰਹੇ ਹੋ ਜਾਂ ਸਿਹਤ ਲਈ ਤੰਦਰੁਸਤੀ ਲਈ ਕਰ ਰਹੇ ਹੋ?
ਬਾਈ ਜੀ, ਤਾਈਓ ਤੋਂ ਨੌਜਵਾਨ ਜ਼ਿਆਦਾ ਬਿਮਾਰ ਆ, ਅਸੀਂ ਘੱਟ ਬਿਮਾਰ ਆ।
ਹਾਂ ਬਿਲਕੁਲ ਡਾਕਟਰ ਸਾਹਿਬ, ਬਿਲਕੁਲ ਸਹੀ ਗੱਲ ਹੈ। ਮੈਂ ਇਹੀ ਪੁੱਛਣਾ ਚਾਹੁੰਦਾ ਸੀ, ਨੌਜਵਾਨਾਂ ਨੂੰ ਕੀ ਸੰਦੇਸ਼ ਦਿਓਗੇ ਜਿਹੜੇ ਇੱਕ ਕਦਮ ਵੀ ਮੋਟਰਸਾਈਕਲ ਤੋਂ ਬਿਨਾਂ ਨਹੀਂ ਚੱਲਦੇ?
ਅਸੀਂ ਉਹਨਾਂ ਨੂੰ ਇਹੀ ਦੇਣਾ ਚਾਹੁੰਦੇ ਹਾਂ ਸੰਦੇਸ਼ ਵੀ ਦੇਖੋ, ਤੁਹਾਨੂੰ ਮਾਂ-ਬਾਪ ਨੇ, ਅਕਾਲ ਪੁਰਖ ਨੇ ਤੁਹਾਨੂੰ ਜਨਮ ਦੇ ਕੇ ਭੇਜਿਆ ਹੈ ਔਰ ਤੁਹਾਡੇ ਮਾਂ-ਬਾਪ ਦੀ ਵੀ ਆਤਮਾ ਕਿੰਨੀ ਦੁਖੀ ਹੁੰਦੀ ਹੈ ਜਦੋਂ ਤੁਸੀਂ ਉਹਨਾਂ ਦੇ ਸਾਹਮਣੇ ਘਰ ਚੋਂ ਪਾਣੀ ਦਾ ਗਲਾਸ ਨਹੀਂ ਚੱਕਦੇ, ਉਹ ਵੀ ਆਪਦੀ ਮਾਤਾ ਨੂੰ ਜਾਂ ਪਿਤਾ ਨੂੰ ਜਾਂ ਵੱਡੀ ਛੋਟੀ ਭੈਣ ਆ, ਉਹਨੂੰ ਕਹਿ ਕੇ ਚੱਕਦੇ ਹੋ। ਇਹ ਚੀਜ਼ਾਂ ਨੂੰ ਛੱਡ ਕੇ ਤੁਸੀਂ 2, 4, 5, 10 ਕਿਲੋਮੀਟਰ ਜਾਂ ਜਿੱਥੇ ਤੱਕ ਜਾਣਾ, ਜਾਂ ਤੁਰ ਕੇ ਜਾਓ ਜਾਂ ਸਾਈਕਲ ਤੇ ਜਾਓ। ਅਨੰਦਪੁਰ ਸਾਹਿਬ ਗਏ, ਇੱਥੋਂ 242 ਕਿਲੋਮੀਟਰ ਹੈਗਾ, ਉਹ ਅਸੀਂ ਰੈਗੂਲਰ ਗਏ, ਸਵੇਰੇ 4 ਵਜੇ ਚੱਲੇ ਤੇ ਸ਼ਾਮ ਨੂੰ ਅਸੀਂ 5 ਵਜੇ ਤਖਤ ਸਾਹਿਬ ਦੇ ਮੂਹਰੇ ਜਾਣੀ ਕਿ ਲੱਗ ਗਏ। ਸਾਰੇ ਬੰਦਿਆਂ ਦੇ ਵਿੱਚ ਘੱਟੋ ਘੱਟ 20-25 ਬੰਦੇ ਸੀਗੇ, ਵੱਡੀ ਏਜ ਵਾਲੇ ਵੀ ਸੀ ਉਹਦੇ 'ਚ ਤੇ ਯੰਗ ਏਜ ਵੀ ਸੀਗੇ।
Azadnama ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ। ਅੱਜ ਅਸੀਂ ਮਾਨਸਾ ਪਹੁੰਚੇ ਹਾਂ। ਮੇਰੇ ਨਾਲ ਬਾਈ ਬਲਵਿੰਦਰ ਸਿੰਘ ਕਾਕਾ, ਜਿਨ੍ਹਾਂ ਨੂੰ ਸਾਰਾ ਤਕਰੀਬਨ ਮਾਨਸਾ ਸ਼ਹਿਰ ਜਾਣਦਾ ਹੀ ਹੈ। ਇਹਨਾਂ ਨੇ ਇੱਕ ਨਵਾਂ ਉਦਮ ਸ਼ੁਰੂ ਕੀਤਾ ਹੋਇਆ ਹੈ cycling ਦਾ। ਇਹਨਾਂ ਤੋਂ ਪੁੱਛਦੇ ਹਾਂ ਕਿ ਇਸ ਉਮਰ ਦੇ ਵਿੱਚ cycling ਚਲਾਉਣ ਦਾ ਕਿੰਨਾ ਕੁ ਫਾਇਦਾ ਤੇ ਕਿੰਨੀ ਕੁ ਦਿੱਕਤ ਆਉਂਦੀ ਹੈ ਚਲਾਉਣ ਦੇ ਵਿੱਚ ਤੇ ਸਰੀਰਕ ਤੰਦਰੁਸਤੀ ਲਈ ਕਿੰਨਾ ਕੁ ਫਾਇਦੇਮੰਦ ਹੈ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਤੁਹਾਨੂੰ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਾਡੇ ਸਾਈਕਲ ਗਰੁੱਪ ਨੂੰ ਇੱਥੇ ਇੰਨਾ ਮਾਣ ਬਖਸ਼ ਰਹੇ ਹੋ। ਤੇ ਮੈਂ ਤੁਹਾਨੂੰ ਮਾੜਾ ਜਿਹਾ ਡਿਟੇਲ ਦੇ ਵਿੱਚ ਦੱਸ ਦਿਆਂ, ਅਸੀਂ ਜਿਹੜਾ cycling ਗਰੁੱਪ ਹੈਗਾ ਹੈ, ਇਹ ਸਾਡੇ ਡਾਕਟਰ ਜਨਕਰਾਜ ਜੀ ਨੇਗੇ, ਜੋ cycling ਘੱਟੋ ਘੱਟ ਵੀ 13-14 ਸਾਲ ਤੋਂ ਅਸੀਂ ਇਕੱਠੇ cycling ਚਲਾ ਰਹੇ ਹਾਂ। ਤੇ ਉਸ ਦੇ ਵਿੱਚ ਅਸੀਂ ਜਿਹੜਾ ਹੈਗਾ ਹੁਣ ਕਲੱਬ ਜਿਹੜਾ ਹੈਗਾ ਸਾਡਾ eco village club cycle club ਹੈ ਮਾਨਸਾ, ਜਿਹਦੇ ਵਿੱਚ ਅਸੀਂ 70-80 ਮੈਂਬਰ ਹੈਗੇ ਆ। ਔਰ ਜਿਹੜਾ ਡੇਲੀ ਉਸ ਦਾ ਸਾਈਕਲ ਦਾ ਹੈਗਾ ਸਾਡਾ, ਅਸੀਂ cycling 40 ਕਿਲੋਮੀਟਰ ਲਗਭਗ ਡੇਲੀ ਕਰਦੇ ਹਾਂ। ਉਹਦੇ ਵਿੱਚ 22 ਸਾਲ ਤੋਂ ਲੈ ਕੇ 65-70 ਸਾਲ ਦੇ ਜਿਹੜੀ ਏਜ ਵਾਲੇ ਬੰਦੇ ਨੇ ਉਹ ਸਾਈਕਲ ਚਲਾਉਂਦੇ ਨੇ।
ਬਾਈ ਜੀ, ਇੰਨੀ ਉਮਰ ਦੇ ਵਿੱਚ ਇੰਨੀ ਕਿਲੋਮੀਟਰ ਸਾਈਕਲ ਚਲਾਉਣ 'ਚ ਕੋਈ ਦਿੱਕਤ ਨਹੀਂ ਆਉਂਦੀ?
ਦੇਖੋ ਜੀ, ਇਹ ਸਰੀਰ ਹੈ ਸਾਡਾ, ਸਾਨੂੰ ਪ੍ਰਮਾਤਮਾ ਨੇ ਬਖਸ਼ਿਆ ਹੈ। ਤੇ ਜਿਵੇਂ ਕਹਿੰਦੇ ਹੁੰਦੇ ਸਾਡੇ ਬਜ਼ੁਰਗ, ਪੁਰਾਣੀਆਂ ਗੱਲਾਂ ਕਹਿੰਦੇ ਨੇ ਸਾਰੇ ਵੀ ਜਿੰਨਾ ਤੁਸੀਂ ਇਹਨੂੰ ਰਗੜ ਲਓਗੇ, ਇਹ ਉਨਾ ਹੀ ਫਾਇਦੇਮੰਦ ਹੋਊਗਾ। ਜਿੰਨਾ ਅਸੀਂ ਅੱਜ ਦੇ ਯੁੱਗ ਦੇ ਵਿੱਚ ਆਪਦੀ ਜ਼ਿੰਦਗੀ ਨੂੰ ਆਰਾਮਦਾਇਕ ਬਣਾ ਲਿਆ, ਉਨੀ ਅਸੀਂ ਬਿਮਾਰੀਆਂ ਦੇ ਨਾਲ ਘਿਰ ਗਏ ਹਾਂ। ਔਰ ਸਾਡੇ ਜਿਹੜੇ ਗਰੁੱਪ ਦੇ ਵਿੱਚ ਆ ਰਹੇ ਨੇ, ਕੋਈ ਸ਼ੂਗਰ ਤੋਂ ਪੀੜਤ ਸੀਗਾ, ਕੋਈ ਬਲੱਡ ਪ੍ਰੈਸ਼ਰ ਤੋਂ, ਕੋਈ ਹੋਰ ਤੋਂ, ਉਹ ਸਾਰੀਆਂ ਚੀਜ਼ਾਂ ਤੋਂ ਦੂਰ ਹੋ ਗਏ। ਕਈਆਂ ਬੰਦਿਆਂ ਨੂੰ ਪੇਟ ਦੀ ਬਿਮਾਰੀ ਸੀਗੀ, ਉਹ ਸਾਰੇ ਜਾਣੀ ਕਿ ਹੁਣ ਐਨ ਰਿਸਟ ਪੁਸ਼ਟ ਔਰ ਨੌਜਵਾਨਾਂ ਦੇ ਬਰਾਬਰ ਸਾਈਕਲ ਜਿਹੜਾ ਹੈਗਾ 32, 33, 30 ਦੀ ਸਪੀਡ ਦੇ ਉੱਤੇ ਨਾਲ ਭਜਾਉਂਦੇ ਨੇ ਤੇ ਡੇਲੀ ਉਹ cycling ਕਰਕੇ ਆਉਂਦੇ ਨੇ, ਜਿਨ੍ਹਾਂ ਦੀ 62 ਸਾਲ ਦੀ, 65 ਸਾਲ ਦੀ ਏਜ ਹੈਗੀ ਹੈ। ਤੇ ਆ ਸਾਡੇ ਕੋਲ ਦਰੋਗਾ ਸਾਹਿਬ ਜੀ ਖੜੇ ਨੇਗੇ, ਇਹ ਵੀ 62 ਸਾਲ ਨੂੰ ਕ੍ਰਾਸ ਕਰ ਗਏ ਨੇਗੇ। ਤੇ ਮੇਰੇ ਕਹਿਣ ਦਾ ਭਾਵ ਆ, ਹੋਰ ਕਈ ਨੇ ਸਾਡੇ ਕੋਲ ਜਿਹੜੇ 65 ਸਾਲ ਨੂੰ ਵੀ ਕ੍ਰਾਸ ਕਰ ਗਏ ਨੇ। ਤੇ ਪਰ ਉਹਨਾਂ ਦੇ ਸਾਡਾ ਅਸੀਂ ਕਹਿੰਦੇ ਵੀ ਇੱਕ ਤਾਂ ਅੰਮ੍ਰਿਤ ਵੇਲੇ ਉੱਠਣਾ, ਪ੍ਰਮਾਤਮਾ ਦਾ ਨਾਮ ਲਿਆ ਜਾਂਦਾ, ਸੁਨੇਹਾ ਸਾਡਾ ਗਰੁੱਪ ਹੈਗਾ, ਇਹ ਘੱਟੋ ਘੱਟ ਸਵੇਰੇ 4:30 ਵਜੇ ਆਪੋ ਆਪਣੇ ਬਿਸਤਰਿਆਂ ਚੋਂ 4 ਵਜੇ ਉੱਠ ਖੜ੍ਹਦੇ ਨੇ ਤੇ 5 ਵਜੇ ਅਸੀਂ ਬੱਸ ਸਟੈਂਡ ਤੋਂ ਤੇ ਤਿੰਨ ਕੋਨੀਆਂ ਤੋਂ ਇਕੱਠੇ ਹੁੰਦੇ ਹੋਏ ਵਾਇਆ ਕੈਂਚੀ, ਕੈਂਚੀਆਂ ਠੂਠਿਆਂ ਵਾਲੀ ਤੇ ਭੈਣੀ ਬਾਗਾ ਤੇ ਭਾਈ ਦੇਸੇ ਜਾ ਕੇ ਅਸੀਂ ਆਪਦਾ ਉੱਥੇ ਜਾ ਕੇ ਸਾਈਕਲ ਲਾਉਂਦੇ ਹਾਂ। ਉਦੋਂ ਬਾਅਦ 3 ਕਿਲੋਮੀਟਰ ਦੀ ਅਸੀਂ ਰਾਠੀ ਕੇ ਬੁਰਜ ਤੱਕ ਅਸੀਂ ਸੈਰ ਕਰਕੇ ਆਉਂਦੇ ਹਾਂ ਤੇ ਉਦੋਂ ਬਾਅਦ ਅਸੀਂ ਆਪਦਾ ਚਾਹ ਦਾ ਕੱਪ ਲੈ ਕੇ ਤੇ ਨਾਲੇ ਜਿਹੜੀਆਂ ਬੜੀਆਂ ਆਕਸੀਜਨ ਤਾਜ਼ੀ ਤੜਕੇ, ਸਰੀਰ ਸਾਡਾ ਰਿਸਟ ਪੁਸ਼ਟ। ਔਰ ਮੈਂ ਇਹ ਗੱਲ ਕਹੂੰਗਾ ਵੀ ਜਿੰਨੇ ਸਾਈਕਲ ਚਲਾਉਣ ਦੇ ਫਾਇਦੇ ਹੋਏ ਨੇ, ਅਸੀਂ ਪਹਿਲਾਂ ਵੀ ਬੜੀ ਪ੍ਰੈਕਟਿਸ ਕਰਦੇ ਸੀਗੇ, 15-15 ਕਿਲੋਮੀਟਰ ਤੁਰਨਾ ਤੇ ਗਰਾਊਂਡ ਦੇ ਵਿੱਚ ਜਾਣਾ, ਤੇ ਜਿਹੜਾ ਪਰ ਸਾਈਕਲ ਦੇ ਵਿੱਚ ਸਾਨੂੰ ਏਜ ਦੇ ਮੁਤਾਬਕ ਤੇ ਸਾਨੂੰ ਆ ਜਿਹੜੀ ਗੋਡਿਆਂ ਦੀ ਜਿਹੜੀ ਸਭ ਤੋਂ ਵੱਡੀ ਪ੍ਰੋਬਲਮ ਹੈਗੀ ਹੈ ਅੱਜ ਦੇ ਯੁੱਗ 'ਚ, ਮੈਂ ਦੇਖ ਰਿਹਾ ਵੀ ਬਹੁਤ ਘੱਟ ਉਮਰ ਵਾਲਿਆਂ, ਜਿਹੜਾ ਬੰਦਾ 40 ਪਲੱਸ ਹੋ ਜਾਂਦਾ ਹੈ, ਗੋਡਾ ਜਾਂ ਕੋਈ ਇੱਧਰ ਨੂੰ ਜਾਂਦਾ, ਕੋਈ ਇੱਧਰ ਨੂੰ ਜਾਂਦਾ, ਤੇ ਜਿੰਨੇ ਸਾਡੇ ਸਾਈਕਲ ਚਲਾ ਰਹੇ ਨੇ ਉਹ ਸਾਰੇ ਨੌਜਵਾਨਾਂ ਵਾਂਗੂ ਤੁਰਦੇ ਨੇ।
ਸਾਡੇ ਨਾਲ ਡਾਕਟਰ ਜਨਕਰਾਜ ਜੀ ਹੈ, ਇਹਨਾਂ ਤੋਂ ਜਾਣਦੇ ਆ ਸਿਹਤ ਦੀ ਤੰਦਰੁਸਤੀ ਲਈ ਹੈ ਸਾਈਕਲ ਚਲਾਉਣਾ ਕਿੰਨਾ ਕੁ ਲਾਹੇਵੰਦ ਹੈ। ਡਾਕਟਰ ਸਾਹਿਬ, ਜੇ ਆਪਾਂ ਸਿਹਤ ਨੂੰ ਤੰਦਰੁਸਤ ਰੱਖਣਾ ਹੋਵੇ, ਸਾਈਕਲ ਦੇ ਕੀ ਕੀ ਫਾਇਦੇ ਆ ਜੀ?
ਸਭ ਤੋਂ ਪਹਿਲਾਂ ਤਾਂ ਮੈਂ ਵੀਰ ਜੀ ਤੁਹਾਡਾ ਧੰਨਵਾਦ ਕਰਦਾ, ਤੁਹਾਡੇ ਚੈਨਲ ਦਾ ਧੰਨਵਾਦ ਕਰਦਾ। cycling ਸਾਡੀ ਜ਼ਿੰਦਗੀ ਦਾ ਇੱਕ ਬਹੁਤ ਜ਼ਰੂਰੀ ਹਿੱਸਾ ਹੈ, ਇੰਨਾ ਕੁ ਜ਼ਰੂਰੀ ਹਿੱਸਾ ਹੈ ਜਿਹੜਾ ਸਿਹਤ ਨਾਲ ਜੁੜਿਆ ਹੋਇਆ ਹੈ। ਮੈਂ ਆਪਣੇ ਹਸਪਤਾਲ ਦੀਆਂ ਪਰਚੀਆਂ ਉੱਤੇ ਵੀ ਸਾਈਕਲ ਦੀ ਫੋਟੋ ਬਣਾ ਕੇ ਸਾਈਕਲ ਚਲਾਓ ਤੰਦਰੁਸਤੀਆਂ ਪਾਓ ਇਹ ਲਿਖਿਆ ਹੋਇਆ ਹੈ ਪੱਕੇ ਤੌਰ ਤੇ। ਦੇਖੋ, cycling ਇੱਕ ਪੂਰੀ ਐਕਸਰਸਾਈਜ਼ ਹੈ ਅਸੀਂ ਕਹਿ ਸਕਦੇ ਹਾਂ।
ਇਹਦੇ ਵਿੱਚ ਸਿਰ ਤੋਂ ਲੈ ਕੇ ਪੈਰ ਤੱਕ, ਤੁਹਾਡੇ ਮਨ ਤੋਂ ਲੈ ਕੇ ਤੁਹਾਡੇ ਦਿਮਾਗ ਤੱਕ, ਤੁਹਾਡੇ ਦਿਲ ਤੱਕ, ਤੁਹਾਡੇ ਗੁਰਦਿਆਂ ਤੱਕ, ਹਰ ਇੱਕ ਚੀਜ਼ ਨੂੰ ਫਾਇਦਾ ਹੁੰਦਾ ਹੈ। ਸੋ ਸੇਫ cycling, ਸੁਰੱਖਿਅਤ ਰਹਿ ਕੇ ਜਿਹੜੀ cycling ਕੀਤੀ ਜਾਵੇ, ਉਹ ਜ਼ਿੰਦਗੀ ਵਿੱਚ ਸਾਰੀਆਂ ਜਿਹੜੀਆਂ ਬਾਕੀ exercises ਹੈ ਉਹਨਾਂ ਤੋਂ ਬੈਟਰ ਹੈ। ਇਹ ਵੀ ਉਨੀ ਜ਼ਰੂਰੀ ਹੈ ਜਾਂ ਆਪਾਂ ਕਹਿ ਲਈਏ ਜਿੰਨੀਆਂ ਬਾਕੀ exercises ਜ਼ਰੂਰੀ ਹੈ। ਸੋ ਇਸ ਕਰਕੇ cycling ਬੰਦੇ ਦੀ ਜ਼ਿੰਦਗੀ ਦਾ ਇੱਕ ਮਹੱਤਵਪੂਰਨ ਅੰਗ ਹੈ ਤੇ ਇੱਕ ਬਹੁਤ ਵਧੀਆ ਐਕਸਰਸਾਈਜ਼ ਹੈ।
ਡਾਕਟਰ ਸਾਹਿਬ, ਜਦੋਂ ਜਿਵੇਂ ਤੁਸੀਂ ਦੱਸਿਆ ਕਿ ਬਾਈ ਨੇ ਦੱਸਿਆ ਵੀ ਛੋਟੀ ਉਮਰ ਤੋਂ ਲੈ ਕੇ ਤੁਸੀਂ ਵੱਡੀ ਉਮਰ ਤੱਕ ਦੇ ਜਿਹੜੇ cycling ਦੇ ਵਿੱਚ ਭਾਗ ਲੈਂਦੇ ਹੋ, ਜਿਵੇਂ 60 ਤੋਂ ਕ੍ਰਾਸ ਕਹਿੰਦੇ ਆ, ਉਹਦੇ ਲਈ ਕੋਈ ਸਪੈਸ਼ਲ ਖੁਰਾਕ ਦੀ ਜ਼ਰੂਰਤ ਹੈ?
ਨਹੀਂ, ਰੈਗੂਲੈਰਿਟੀ ਦੀ ਜ਼ਰੂਰਤ ਹੈ, ਸਪੈਸ਼ਲ ਖੁਰਾਕ ਦੀ ਕੋਈ ਜ਼ਰੂਰਤ ਨਹੀਂ ਹੈ। ਜਦੋਂ ਅਸੀਂ ਲਗਾਤਾਰ ਸਾਈਕਲ ਚਲਾਉਂਦੇ ਹਾਂ ਤਾਂ ਸਾਡਾ ਸਰੀਰ ਆਪਣੇ ਆਪ ਉਸ ਖੁਰਾਕ 'ਤੇ ਆ ਜਾਂਦਾ ਜਿਹੜੀ ਖੁਰਾਕ ਸਾਨੂੰ ਬਹੁਤ ਜ਼ਰੂਰੀ ਹੁੰਦੀ ਹੈ। ਬਲਕਿ ਅਸੀਂ ਫਾਲਤੂ ਖਾਣਾ ਛੱਡ ਦਿੰਦੇ ਹਾਂ, motivation ਆ ਜਾਂਦੀ ਹੈ ਅੰਦਰੋਂ ਇੱਕ ਕਿ ਅਸੀਂ ਸਿਹਤਮੰਦ ਰਹਿਣਾ। ਜਦੋਂ ਅਸੀਂ 35-40 ਕਿਲੋਮੀਟਰ ਸਾਈਕਲ ਚਲਾਉਂਦੇ ਹਾਂ ਤਾਂ ਅਸੀਂ ਜਾਂਦੇ ਹਾਂ, ਆਉਂਦੇ ਹਾਂ, ਉਨੇ ਸਮੇਂ ਦੇ ਵਿੱਚ ਸਾਨੂੰ ਇੱਕ ਅੰਦਰੋਂ ਸਾਡੇ ਜਾਗਰਤਾ ਪੈਦਾ ਹੁੰਦੀ ਹੈ ਕਿ ਸਾਨੂੰ ਕੀ ਖਾਣਾ ਚਾਹੀਦਾ, ਕੀ ਨਹੀਂ ਖਾਣਾ ਚਾਹੀਦਾ। ਸੋ ਅਲੱਗ ਤੋਂ ਤਾਂ ਕੁਛ ਖਾਣ ਦੀ ਜ਼ਰੂਰਤ ਹੈ ਹੀ ਨਹੀਂ, ਸਾਡਾ ਜੋ ਨਾਰਮਲ ਖਾਣਾ ਹੈ ਉਹੀ ਸਫੀਸ਼ੀਐਂਟ ਹੈ।
ਡਾਕਟਰ ਸਾਹਿਬ, ਜਿਵੇਂ ਅਜੋਕੇ ਸਮੇਂ ਦੇ ਵਿੱਚ ਦੇਖਿਆ, ਤੁਹਾਡਾ ਤਾਂ ਇਹ ਪ੍ਰੋਫੈਸ਼ਨ ਹੈ ਕਿ ਜਿਵੇਂ ਪੇਟ ਦੀਆਂ ਬਿਮਾਰੀਆਂ ਹੋ ਗਈਆਂ, ਐਸਿਡ ਹੋ ਗਿਆ, ਪੇਟ ਦੇ ਵਿੱਚ ਸਵੈਲਿੰਗ ਆਉਣੀ, ਖਾਣਾ ਨਾ ਪਚਣਾ, ਮਾਨਸਿਕ ਤਣਾਅ, ਮਾਈਗ੍ਰੇਨ ਦੀਆਂ ਬਿਮਾਰੀਆਂ, ਸ਼ੂਗਰ ਵਗੈਰਾ, ਇਹਨਾਂ ਦੇ ਵਿੱਚ ਲਾਹੇਵੰਦ ਹੈ?
ਦੇਖੋ, ਜਿੰਨੀਆਂ ਸਾਡੀਆਂ ਕਰੋਨਿਕ ਬਿਮਾਰੀਆਂ ਨੇ, ਲੰਬੇ ਸਮੇਂ ਦੀਆਂ ਬਿਮਾਰੀਆਂ ਨੇ, ਉਹਨਾਂ ਸਾਰੀਆਂ ਬਿਮਾਰੀਆਂ ਨਾਲ ਕਿਤੇ ਨਾ ਕਿਤੇ ਲੈਕ ਆਫ ਐਕਸਰਸਾਈਜ਼ ਤੇ ਸਾਡੀ ਮਾਨਸਿਕਤਾ ਜੁੜੀ ਹੋਈ ਆ। ਸਾਡੇ ਲੋਕ ਹਿੱਲਦੇ ਨਹੀਂ ਹੈ, ਬਿਲਕੁਲ ਹੀ ਨਹੀਂ ਹਿੱਲਦੇ। ਜਿੱਥੇ ਖਾਣਾ ਖਾਂਦੇ ਆ, ਕਈ ਵਾਰ ਤੇ ਹੱਥ ਧੋਤੇ ਤੋਂ ਬਿਨਾਂ ਹੀ ਉੱਥੇ ਲੇਟ ਜਾਂਦੇ ਨੇ ਉਵੇਂ ਜਿਵੇਂ ਬੈੱਡ ਤੇ। ਸੋ ਜਿਹੜੀ ਐਕਸਰਸਾਈਜ਼ ਨਾ ਹੋਣਾ ਜ਼ਿੰਦਗੀ ਦੇ ਵਿੱਚ, ਤੁਹਾਡੀ ਰੂਟੀਨ ਦੇ ਵਿੱਚ, ਪਲੱਸ ਜਿਹੜੀ ਤੁਹਾਡੀ ਮਾੜੀ ਤਰ੍ਹਾਂ ਦੀ ਖੁਰਾਕ ਹੋਣਾ, ਸਾਰੀਆਂ ਬਿਮਾਰੀਆਂ ਦੀ ਜੜ੍ਹ ਇੱਥੇ ਹੀ ਪਈ ਹੈ। ਸੋ ਜਦੋਂ ਤੁਸੀਂ cycling ਕਰਦੇ ਹੋ, ਇੱਕ ਤਾਂ ਤੁਹਾਡੀ ਐਕਸਰਸਾਈਜ਼ ਹੋ ਗਈ, ਨੰਬਰ 2 ਤੁਹਾਨੂੰ ਖਾਣਾ ਪੀਣਾ ਆ ਗਿਆ, ਤਾਂ ਤੁਹਾਡੀਆਂ ਬਿਮਾਰੀਆਂ, ਕੋਈ ਵੀ ਬਿਮਾਰੀ ਹੈ, 60, 70, 80% ਬਿਮਾਰੀ ਤਾਂ ਵੈਸੇ ਹੀ ਹਟ ਜਾਂਦੀ ਹੈ। ਜਿੰਨੀ ਕੁ ਸਰੀਰ ਦੇ ਅੰਦਰੋਂ ਹੁੰਦੀ ਹੈ, ਉਨੀ ਕੁ ਦੀ ਦਵਾਈ ਦੀ ਲੋੜ ਪੈਂਦੀ ਹੈ। ਜਿਹੜਾ ਉਹਦੇ 'ਚ ਮਾਨਸਿਕਤਾ ਵਾਲਾ ਪਾਰਟ ਹੁੰਦਾ ਹੈ, ਖੁਰਾਕ ਵਾਲਾ ਪਾਰਟ ਹੁੰਦਾ ਹੈ, ਉਹ ਠੀਕ ਹੋ ਜਾਂਦਾ ਹੈ।
ਡਾਕਟਰ ਸਾਹਿਬ, ਇੱਕ ਇਹ ਦੱਸੋ, ਜਿਹੜੀ ਅੱਜ ਅਜੋਕੀ ਨੌਜਵਾਨ ਪੀੜ੍ਹੀ ਹੈ ਨਾ, ਰਾਤ ਨੂੰ 12 ਵਜੇ ਸੌਣਾ, ਸਵੇਰੇ 9 ਵਜੇ ਉੱਠਣਾ ਤੇ ਫਾਸਟ ਫੂਡ ਖਾਣਾ, ਡਾਕਟਰ ਸਾਹਿਬ ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਸਾਡੇ ਚੈਨਲ ਰਾਹੀਂ ਕਿ ਕਿਹੜੀਆਂ ਬਿਮਾਰੀਆਂ ਦੇ ਸ਼ਿਕਾਰ ਹੋ ਸਕਦੇ?
ਦੇਖੋ, ਅਸੀਂ ਜਦੋਂ ਛੋਟੇ ਹੁੰਦੇ ਨਾ, ਬਚਪਨ ਤੋਂ ਸਾਡੇ ਬਜ਼ੁਰਗਾਂ ਤੋਂ ਸੁਣਦੇ ਆ ਰਹੇ ਹਾਂ, ਸਵਖਤੇ ਸੌਂ ਤੇ ਸਵਖਤੇ ਜਾਗ, ਅਕਲ ਤੇ ਧਨ ਨੂੰ ਲੱਗੇ ਭਾਗ। ਇਹ ਗੱਲ ਜੇ ਉਦੋਂ ਸੱਚੀ ਸੀ ਤੇ ਅੱਜ ਵੀ ਉਨੀ ਸੱਚੀ ਹੈ, ਤੇ ਅੱਜ ਤੋਂ 100 ਸਾਲ ਬਾਅਦ ਵੀ ਉਨੀ ਓ ਸੱਚੀ ਰਹੂਗੀ। ਜਲਦੀ ਸੌਣਾ ਤੇ ਜਲਦੀ ਉੱਠਣਾ। ਜਿਵੇਂ ਕਾਕਾ ਜੀ ਨੇ, ਮੇਰੇ ਵੱਡੇ ਭਰਾ, ਇਹਨਾਂ ਨੇ ਕਿਹਾ ਹੈ ਕਿ ਅਸੀਂ ਅੰਮ੍ਰਿਤ ਵੇਲੇ ਉੱਠਦੇ ਹਾਂ। ਆਹ ਅੰਮ੍ਰਿਤ ਵੇਲੇ ਉੱਠਣਾ ਵੀ ਪਰਮਾਤਮਾ ਦੀ ਮਿਹਰ ਹੈ, ਹਰ ਬੰਦਾ ਅੰਮ੍ਰਿਤ ਵੇਲੇ ਨਹੀਂ ਉੱਠ ਸਕਦਾ। ਸੋ ਮੈਂ ਨੌਜਵਾਨ ਪੀੜ੍ਹੀ ਨੂੰ ਬੇਨਤੀ ਕਰੂੰਗਾ ਵੀ ਦਿਨ ਦੇ ਘੰਟੇ ਤਾਂ ਉਹੀ 24 ਹੁੰਦੇ ਨੇ, ਉਹਨਾਂ ਨੂੰ ਪ੍ਰੋਪਰ ਤਰੀਕੇ ਨਾਲ ਯੂਜ਼ ਕਰਿਆ ਕਰੋ। ਜੋ ਕੰਮ ਤੁਸੀਂ ਰਾਤ ਨੂੰ 10 ਵਜੇ ਤੋਂ ਬਾਅਦ ਜਾਗ ਕੇ ਕਰਦੇ ਹੋ, ਉਹ ਸਵੇਰੇ 4 ਵਜੇ ਉੱਠ ਕੇ ਕਰ ਲਿਆ ਕਰੋ, ਸੋ that ਤੁਸੀਂ ਸੂਰਜ ਵੀ ਕਦੇ ਚੜ੍ਹਦਾ ਦੇਖ ਲਓ। ਦੂਜੀ ਗੱਲ ਫਾਸਟ ਫੂਡ ਹੈ, ਇਹ ਤਾਂ ਸਾਰੀਆਂ ਚੀਜ਼ਾਂ ਸਿਰਫ ਤੇ ਸਿਰਫ ਬਿਮਾਰੀਆਂ ਦੀ ਜੜ੍ਹ ਹੈ। ਇਹ ਜਿੰਨੀਆਂ ਸਵਾਦ ਹੈ ਉਨੀ ਹੀ ਬਿਮਾਰੀ ਹੈ।
ਧੰਨਵਾਦ ਡਾਕਟਰ ਸਾਹਿਬ।
ਸਾਡਾ ਜਿਹੜਾ eco ਵਿਲੇਜ ਕਲੱਬ ਹੈਗਾ, ਇਹਨੂੰ 5-6 ਸਾਲ ਹੋ ਗਏ ਬਣੇ ਨੂੰ। cycling ਅਸੀਂ 14-15 ਸਾਲ ਦੀ ਕਰ ਰਹੇ ਹਾਂ। ਉਹਦੇ ਵਿੱਚ ਕੀ ਹੈਗਾ, eco ਵਿਲੇਜ ਕਲੱਬ ਨੇ ਪੂਰੇ ਪੰਜਾਬ, ਮੈਂ ਕਹੂੰਗਾ ਵੀ ਪੂਰੇ ਇੰਡੀਆ ਦੇ ਵਿੱਚ ਜਿਹੜਾ ਸਾਡਾ ਹੈਗਾ ਨਾਂ ਚੱਲਦਾ ਵੀ ਕੋਈ eco ਵਿਲੇਜ ਕਲੱਬ ਮਾਨਸਾ ਹੈਗਾ। ਜੇ ਕਿਤੇ ਕੋਈ ਵੀ ਵਰਲਡ ਦਾ ਕੋਈ ਵੀ ਸਾਡੇ ਹੁਣ ਚੈਲੰਜ ਹੋ ਕੇ ਹਟਿਆ, ਸਾਡੇ ਉਹ ਚੈਲੰਜ ਦੇ ਵਿੱਚ ਮਾਨਸਾ ਦੇ 43 ਬੰਦੇ ਸੀਗੇ। ਉਹ 43 ਬੰਦਿਆਂ ਨੇ ਉਹਦੇ ਵਿੱਚ ਮਹਾਰਾਸ਼ਟਰ, ਇੰਗਲੈਂਡ, ਕੈਨੇਡਾ ਤੋਂ, ਅਮਰੀਕਾ ਤੋਂ, ਜਿੰਨੀਆਂ ਸਾਡੀਆਂ ਸਟੇਟਾਂ ਨੇਗੀਆਂ, ਸਾਰੀਆਂ ਸਟੇਟਾਂ ਦੇ ਵਿੱਚੋਂ ਸੀ। ਔਰ ਸਾਡੇ 43 ਬੰਦਿਆਂ ਨੇ ਉਹਦੇ ਵਿੱਚ ਬੜੀਆਂ ਧੁੰਮਾਂ ਪਾ ਕੇ ਰੱਖੀਆਂ ਔਰ ਕੋਈ 8ਵੇਂ ਨੰਬਰ ਤੇ ਆਇਆ, ਕੋਈ ਦੂਜੇ ਮੇਰੇ ਖਿਆਲ ਤੀਜੇ ਨੰਬਰ ਤੇ ਵੀ ਆਈਆਂ ਨੇ ਸਾਡੀਆਂ ਪੋਜੀਸ਼ਨਾਂ। ਮੈਂ ਇੱਕ ਖਾਸ ਪ੍ਰਾਪਤੀ ਇਹ ਦੱਸਦਾ ਵੀ ਸਾਡੇ ਵਿੱਚ ਕੁਝ ਨੌਜਵਾਨ ਮੁੰਡੇ ਨੇ, ਅਮਨ ਔਲਖ, ਸ਼ਵੀ ਚਹਿਲ, ਅੰਕਸ਼ ਕੁਮਾਰ, ਗੁਰਪ੍ਰੀਤ, ਨਵਜੋਤ ਮਾਨਸ਼ਈਆ, ਇਹ ਗੁਰਪ੍ਰੀਤ, ਦੋ ਕੁ ਮੁੰਡੇ ਹੋਰ ਮੇਰੇ ਸ਼ਾਇਦ ਨਾਂ ਸਲਿੱਪ ਹੋਈ ਜਾਂਦੇ ਨੇ। ਇਹਨਾਂ ਨੇ ਇਹਨੂੰ ਬੋਲਦੇ ਕਿ SR। SR ਦਾ ਕੀ ਹੁੰਦਾ ਵੀ ਪਹਿਲਾਂ 100 ਕਿਲੋਮੀਟਰ ਲਾਉਣੀ, ਫਿਰ 200 ਲਾਉਣੀ, ਫਿਰ 300 ਲਾਉਣੀ, ਫਿਰ 400 ਲਾਉਣੀ, ਫਿਰ 600 ਲਾਉਣੀ। ਇਹਨਾਂ ਨੇ 8-8 ਵਾਰੀ SR ਬਣੇ ਹੋਏ ਨੇ। ਇਹ ਸਾਡਾ ਅਮਨ ਔਲਖ ਦਾ 8 ਵਾਰੀ ਬਣਿਆ ਹੋਇਆ। ਪਹਿਲਾਂ 100 ਕਿਲੋਮੀਟਰ ਲਾਉਣੀ, ਫਿਰ 200, ਫਿਰ 300, 400, ਫਿਰ 600 ਕਿਲੋਮੀਟਰ। ਔਰ ਰੈਗੂਲਰ ਇਹਨਾਂ ਨੇ 900 ਕਿਲੋਮੀਟਰ ਸਾਈਕਲ ਚਲਾਇਆ ਹੋਇਆ ਰੈਗੂਲਰ, ਠੀਕ ਹੈ। ਤੇ ਮੈਂ ਕਹਿੰਦਾ ਵੀ ਪ੍ਰਾਪਤੀਆਂ ਨੇ ਜਿਹੜੀਆਂ ਮੈਂ ਤੁਹਾਨੂੰ ਗਿਣਿਆ ਨਹੀਂ ਸਕਦਾ। ਸਾਡੇ ਜਿਹੜੇ ਉਹਦੇ ਵਿੱਚ ਵੱਡੀ ਏਜ ਵਾਲੇ ਵੀ ਹੈਗੇ ਨੇਗੇ, ਉਹਨਾਂ ਨੇ ਵੀ ਜਿਹੜੀਆਂ 300 ਕਿਲੋਮੀਟਰ ਚਲਾਉਣਾ, 200 ਕਿਲੋਮੀਟਰ ਚਲਾਉਣਾ, ਇਹ ਸਾਡੀ ਆਮ ਗੱਲ ਹੋਈ ਪਈ ਆ। ਸਾਲਾਸਰ ਜਾ ਕੇ ਆਏ ਅਸੀਂ ਤੇ ਇੱਥੋਂ 342 ਕਿਲੋਮੀਟਰ ਹੈ, ਅੰਮ੍ਰਿਤਸਰ ਜਾ ਕੇ ਆਏ, ਅਨੰਦਪੁਰ ਸਾਹਿਬ ਜਾ ਕੇ ਆਏ। ਤੇ ਨਾਲੇ ਸਾਡੇ ਗਰੁੱਪ ਦੀ ਪ੍ਰਾਪਤੀ ਇਹ ਹੁੰਦੀ, ਅਸੀਂ ਰਸਤੇ 'ਚ ਨਹੀਂ ਕਿਤੇ ਰੁਕਦੇ। ਅਸੀਂ ਰੈਗੂਲਰ ਜਿਹੜਾ ਹੈਗਾ ਸਾਈਕਲ ਨੂੰ ਚਲਾਉਂਦੇ ਹੋਏ, ਜਿਵੇਂ ਅਸੀਂ 342 ਕਿਲੋਮੀਟਰ ਚਲਾਇਆ, ਸਾਲਾ ਨਾ ਜੀ, ਕੋਈ ਚਾਹ ਪਾਣੀ ਪੀ ਲਿਆ ਜੀ, ਕੋਈ ਮਾੜਾ ਮੋਟਾ ਰੋਟੀ ਖਾ ਲਿਆ, ਐ ਨਹੀਂ ਵੀ ਉੱਥੇ ਸਟੇ ਕਰ ਲਈ।
ਬਿਲਕੁਲ ਵੀ ਨਹੀਂ ਰੁਕੇ ਜੀ ਰਸਤੇ 'ਚ? ਠੀਕ ਹੈ।
ਤੇ ਅਨੰਦਪੁਰ ਸਾਹਿਬ ਗਏ, ਇੱਥੋਂ 242 ਕਿਲੋਮੀਟਰ ਹੈਗਾ, ਉਹ ਅਸੀਂ ਰੈਗੂਲਰ ਗਏ। ਸਵੇਰੇ 4 ਵਜੇ ਚੱਲੇ ਤੇ ਸ਼ਾਮ ਨੂੰ ਅਸੀਂ 5 ਵਜੇ ਤਖਤ ਸਾਹਿਬ ਦੇ ਮੂਹਰੇ ਜਾਣੀ ਕਿ ਲੱਗ ਗਏ। ਸਾਰੇ ਬੰਦਿਆਂ ਦੇ ਵਿੱਚ ਘੱਟੋ ਘੱਟ 20-25 ਬੰਦੇ ਸੀਗੇ, ਵੱਡੀ ਏਜ ਵਾਲੇ ਵੀ ਸੀ ਉਹਦੇ 'ਚ ਤੇ ਯੰਗ ਏਜ ਵੀ ਸੀਗੇ, ਤੇ ਲਗਭਗ ਬਰਾਬਰ ਦੇ ਉੱਤੇ ਜਾਣੀ ਕਿ ਚੱਲਦੇ ਰਹੇ। ਇਸ ਕਰਕੇ ਜਿਹੜਾ ਸਾਡੇ eco ਵਿਲੇਜ ਕਲੱਬ ਦਾ ਹੈਗਾ ਨਾਂ ਪੂਰੇ ਪੰਜਾਬ ਦੇ ਵਿੱਚ ਤੇ ਵਰਲਡ ਦੇ ਵਿੱਚ ਤੇ ਪੂਰੇ ਇੰਡੀਆ ਦੇ ਵਿੱਚ ਸਾਡਾ ਜਿਹੜਾ eco ਵਿਲੇਜ ਕਲੱਬ ਦਾ ਨਾਂ ਚੱਲਦਾ ਵੀ ਕੋਈ ਮਾਨਸਾ ਤੋਂ ਕੋਈ ਹੈ ਤੇ ਉੱਥੋਂ ਐਡੇ ਐਡੇ ਤੇਜ਼ ਸਾਈਕਲ ਦੌੜਾਕ ਵਾਲੇ ਵੀ ਹੈਗੇ ਨੇ ਤੇ ਵੱਡੀ ਏਜ ਵਾਲੇ ਵੀ ਨੇ ਜਿਹੜੇ ਉੱਥੇ ਵੀ ਧੁੰਮਾਂ ਪਾਉਂਦੇ ਨੇਗੇ।
ਇੱਕ ਇਹ ਗੱਲ ਦੱਸੋ ਵੀਰ ਜੀ, ਸਾਡੇ ਵਰਗੀ ਉਮਰ ਦੇ ਨੇ ਤਾਂ ਸਾਈਕਲ ਚਲਾਉਣਾ ਛੱਡਤਾ, ਕਿਉਂਕਿ ਅਸੀਂ ਤਾਂ ਜੇ 200 ਮੀਟਰ ਜਾਣਾ ਤਾਂ ਵੀ ਮੋਟਰਸਾਈਕਲ ਚੱਕਦੇ ਆ, ਮੇਰੇ ਤੇ ਛੋਟੇ ਵੀ ਇਹੀ ਹਾਲ ਹੈ, ਤੇ ਤੁਸੀਂ 60 ਸਾਲ ਦੀ ਉਮਰ ਵਿੱਚ ਸਾਈਕਲ ਚੱਕੀ ਫਿਰਦੇ ਹੋ।
ਕੀ ਪੈਟਰੋਲ ਬਚਾਉਣ ਦੇ ਲਈ ਇਹ ਕੰਮ ਕਰ ਰਹੇ ਹੋ ਜਾਂ ਵਾਤਾਵਰਨ ਨੂੰ ਸ਼ੁੱਧ ਕਰਨ ਦੇ ਲਈ ਕਰ ਰਹੇ ਹੋ ਜਾਂ ਸਿਹਤ ਦੀ ਤੰਦਰੁਸਤੀ ਲਈ ਕਰ ਰਹੇ ਹੋ?
ਬਾਈ ਜੀ, ਤਾਈਓ ਤਾਂ ਨੌਜਵਾਨ ਜ਼ਿਆਦਾ ਬਿਮਾਰ ਹੈ, ਅਸੀਂ ਘੱਟ ਬਿਮਾਰ ਹਾਂ।
ਹਾਂ ਬਿਲਕੁਲ ਡਾਕਟਰ ਸਾਹਿਬ, ਬਿਲਕੁਲ ਸਹੀ ਗੱਲ ਹੈ। ਮੈਂ ਇਹੀ ਪੁੱਛਣਾ ਚਾਹੁੰਦਾ ਸੀ, ਨੌਜਵਾਨਾਂ ਨੂੰ ਕੀ ਸੰਦੇਸ਼ ਦਿਓਗੇ ਜਿਹੜੇ ਇੱਕ ਕਦਮ ਵੀ ਮੋਟਰਸਾਈਕਲ ਤੋਂ ਬਿਨਾਂ ਨਹੀਂ ਚੱਲਦੇ?
ਅਸੀਂ ਉਹਨਾਂ ਨੂੰ ਇਹੀ ਦੇਣਾ ਚਾਹੁੰਦੇ ਹਾਂ ਸੰਦੇਸ਼ ਵੀ ਦੇਖੋ, ਤੁਹਾਨੂੰ ਮਾਂ-ਬਾਪ ਨੇ, ਅਕਾਲ ਪੁਰਖ ਨੇ ਤੁਹਾਨੂੰ ਜਨਮ ਦੇ ਕੇ ਭੇਜਿਆ ਔਰ ਤੁਹਾਡੇ ਮਾਂ-ਬਾਪ ਦੀ ਵੀ ਆਤਮਾ ਕਿੰਨੀ ਦੁਖੀ ਹੁੰਦੀ ਹੈ ਜਦੋਂ ਤੁਸੀਂ ਉਹਨਾਂ ਦੇ ਸਾਹਮਣੇ ਘਰ ਚੋਂ ਪਾਣੀ ਦਾ ਗਲਾਸ ਨਹੀਂ ਚੱਕਦੇ, ਉਹ ਵੀ ਆਪਦੀ ਮਾਤਾ ਨੂੰ ਜਾਂ ਪਿਤਾ ਨੂੰ ਜਾਂ ਵੱਡੀ ਛੋਟੀ ਭੈਣ ਉਹਨੂੰ ਕਹਿ ਕੇ ਚੱਕਦੇ ਹੋ। ਇਹ ਚੀਜ਼ਾਂ ਨੂੰ ਛੱਡ ਕੇ ਤੁਸੀਂ 2, 4, 5, 10 ਕਿਲੋਮੀਟਰ ਜਾਂ ਜਿੱਥੇ ਤੱਕ ਜਾਣਾ, ਜਾਂ ਤੁਰ ਕੇ ਜਾਓ ਜਾਂ ਸਾਈਕਲ ਤੇ ਜਾਓ। ਤੁਸੀਂ ਸਕੂਟਰ ਮੋਟਰਸਾਈਕਲ ਦਾ ਤਾਂ ਸਹਾਰਾ ਉਦੋਂ ਲਓ ਜਦੋਂ ਤੁਸੀਂ ਕਿਤੇ ਕੋਈ 15-20 ਕਿਲੋਮੀਟਰ ਤੇ ਜਾਣਾ ਹੈ। 10-12 ਕਿਲੋਮੀਟਰ ਦਾ ਤੁਸੀਂ ਬਿਲਕੁਲ ਸਹਾਰਾ ਨਾ ਲਓ। ਅਸੀਂ ਡੇਲੀ ਜਿਹੜਾ ਹੈਗਾ 40 ਕਿਲੋਮੀਟਰ ਸਵੇਰੇ 5 ਵਜੇ ਜਾ ਕੇ ਅਸੀਂ 7 ਵਜੇ ਆਪਦੇ ਆਪੋ ਆਪਣੇ ਘਰਾਂ 'ਚ ਆ ਜਾਂਦੇ ਹਾਂ। ਤੇ ਇਹ ਤੁਹਾਨੂੰ 10 ਕਿਲੋਮੀਟਰ 15 ਕਿਲੋਮੀਟਰ ਆਮ ਰੂਟੀਨ ਦੇ ਵਿੱਚ ਜਿਹੜਾ ਸਾਈਕਲ ਚਲਾਉਣਾ ਹੈਗਾ, ਸਾਡੀ ਇਹੀ ਹੈ, ਨਸ਼ਿਆਂ ਤੋਂ ਬਚੋਗੇ। ਤੁਹਾਡੇ ਪੰਜਾਬ ਦੀ ਜਿਹੜੀ ਹੈਗੀ ਆ ਸਾਡੀ ਜਿਹੜਾ ਸਾਡਾ ਲੀਹਾਂ ਤੋਂ ਲਿਆ ਹੋਇਆ, ਮੁੜ ਕੇ ਫੇਰ ਉਹੀ ਪੰਜਾਬ ਨਵਾਂ ਲੀਹਾਂ ਤੇ ਆਊਗਾ। ਤੁਹਾਡੇ ਮਾਂ-ਬਾਪ ਖੁਸ਼ ਹੋਣਗੇ ਜਦੋਂ ਬੱਚਾ ਉਹਦਾ ਘਰੇ ਤੰਦਰੁਸਤ ਗੇਮਾਂ ਦੇ ਵਿੱਚ ਪਿਆ ਕੋਈ, ਚਾਹੇ ਗਰਾਊਂਡ ਹੀ ਜਾਓ। ਅਸੀਂ ਇਹ ਨਹੀਂ ਕਹਿੰਦੇ ਵੀ ਇਕੱਲਾ ਸਾਈਕਲ ਚਲਾਓ, ਅਸੀਂ ਕਹਿੰਦੇ ਵੀ ਗਰਾਊਂਡ ਜਾਓ, ਖੇਡਾਂ ਦੇ ਨਾਲ ਜੁੜੋ, ਤੰਦਰੁਸਤ ਰਹੋ, ਤਾਂ ਜੋ ਤੁਸੀਂ ਹੁਣ ਡਾਕਟਰ ਸਾਹਿਬ ਸਾਡੇ ਵੱਡੇ ਵੀਰ ਨੇ, ਬਤੌਰ ਇਹ ਵੀ ਡਾਕਟਰ ਨੇ, ਇਹ ਵੀ ਦਵਾਈਆਂ ਨਾਲ ਗੁਜ਼ਾਰਾ, ਇਹ ਕਿਉਂ ਸਾਈਕਲ ਤੇ ਆ ਰਹੇ ਨੇ? ਠੀਕ ਹੈ ਕਿ ਨਹੀਂ? ਅਸੀਂ ਹੁਣ ਮਾਤਾ ਉੱਭੇ ਵਾਲੇ ਤੇ ਜਾ ਕੇ ਆਏ ਆ। ਇਹ ਸਾਨੂੰ ਇਹਨਾਂ ਤੋਂ ਪ੍ਰੇਰਨਾ ਲੈਣੀ ਚਾਹੀਦੀ ਹੈ। ਜੇ ਬੰਦਾ ਕੋਈ ਦਵਾਈਆਂ ਨਾਲ ਚੱਲ ਸਕਦਾ ਹੋਵੇ ਤਾਂ ਫਿਰ ਆਪਾਂ ਨੂੰ ਕਿਤੇ ਤੁਰਨ ਫਿਰਨ ਦੀ ਲੋੜ ਨਹੀਂ ਹੈਗੀ। ਅਸੀਂ ਉਹ ਵੀ ਡਾਕਟਰ ਸਾਹਿਬ ਦੇਖ ਲਏ ਜਿਹੜੇ ਆਪ ਲੋਕਾਂ ਦੀ ਜਾਨ ਬਚਾਉਂਦੇ ਤੇ ਆਪ ਵਿਚਾਰਿਆਂ ਦੇ ਆਪਰੇਸ਼ਨ ਹੋ ਚੁੱਕੇ ਨੇ, ਕਿਉਂਕਿ ਉਹ ਆਪ ਦੀ ਸਿਹਤ ਖਾਤਰ ਧਿਆਨ ਨਹੀਂ ਦਿੰਦੇ, ਲੋਕਾਂ ਦੀ ਜ਼ਿੰਦਗੀ ਤਾਂ ਬਚਾਈ ਜਾਂਦੇ ਨੇਗੇ ਤੇ ਪਰ ਆਪ ਦਾ ਨਹੀਂ ਧਿਆਨ ਹੁੰਦਾ, ਤੇ ਆਪ ਵੀ ਉਹ ਬਿਮਾਰੀਆਂ ਦੇ ਨਾਲ ਵਿਚਾਰੇ ਜੂਝੇ ਜਾਂਦੇ ਨੇਗੇ। ਤੇ ਜੇ ਇਹ ਚੀਜ਼ ਬਿਨਾਂ ਪ੍ਰੈਕਟਿਸ ਤੋਂ ਨਾ ਹੁੰਦੀ ਉਹ ਤਾਂ ਫਿਰ ਡਾਕਟਰ ਵੀ ਤੰਦਰੁਸਤ ਰਹਿ ਸਕਦਾ। ਇਸ ਕਰਕੇ ਸਾਰਿਆਂ ਨੂੰ ਸਾਡੀ ਬੇਨਤੀ ਹੈ ਜੀ ਵੀ ਭਰਾਵੋ ਸੁਨੇਹਾ ਉੱਠੋ, ਪਰਮਾਤਮਾ ਦਾ ਨਾਮ ਲਓ, ਉਦੋਂ ਬਾਅਦ ਤੁਸੀਂ ਕਸਰਤ ਕਰੋ, ਸਾਈਕਲ ਚਲਾਓ, ਗਰਾਊਂਡ ਦੇ ਵਿੱਚ ਜਾਓ, ਕੁਛ ਕਰੋ, 2 ਘੰਟੇ ਜਿਹੜੀ ਹਿੱਲ ਜੁਲ ਸਰੀਰ ਨਾਲ ਕਰੋ,
ਚੰਗੇ ਨਾਗਰਿਕ ਬਣੋ।
ਇਹ ਸੀ eco ਵੀਲਰਸ ਕਲੱਬ ਮਾਨਸਾ। ਮੇਰੇ ਨਾਲ ਮਾਨਸਾ ਦੀਆਂ ਪ੍ਰਮੁੱਖ ਸ਼ਖਸੀਅਤਾਂ ਸੀਗੀਆਂ, ਜਿਵੇਂ ਨਗਰ ਕੌਂਸਲ ਮਾਨਸਾ ਦੇ ਸਾਬਕਾ ਪ੍ਰਧਾਨ ਬਲਵਿੰਦਰ ਸਿੰਘ ਕਾਕਾ ਤੇ ਸਾਡੇ ਹਰਮਨ ਪਿਆਰੇ ਡਾਕਟਰ ਜਨਕ ਰਾਜ। ਇਹ ਮੈਨੂੰ ਪਹਿਲੇ ਡਾਕਟਰ ਮਿਲੇ ਜ਼ਿੰਦਗੀ ਵਿੱਚ ਜਿਹੜੇ ਇਹ ਕਹਿੰਦੇ ਕਿ ਦਵਾਈਆਂ ਦੇ ਨਾਲ ਨਾਲ ਐਕਸਰਸਾਈਜ਼ ਕਰੋ। ਨਹੀਂ, ਡਾਕਟਰ ਇਹ ਕਹਿੰਦਾ ਹੁੰਦਾ ਕਿ ਨਹੀਂ, ਤੁਹਾਨੂੰ ਆਹ ਚੀਜ਼ ਬਿਮਾਰੀ ਹੈ ਤਾਂ ਆਹ ਦਵਾਈ ਦੇ ਦਿੰਦੇ ਆ, ਆਹ ਦੇ ਦਿੰਦੇ ਆ, ਆਹ ਦੇ। ਇਹਨਾਂ ਨੇ ਸਪੈਸ਼ਲ ਆਪਣੀ ਜਿਹੜੀ ਡਾਕਟਰ ਦੀ ਸਲਿੱਪ ਹੈ, ਜਿੱਥੇ ਪ੍ਰਸਕ੍ਰਿਪਸ਼ਨ ਦਿੰਦੇ ਆ, ਉੱਥੇ ਬਕਾਇਦਾ cycling ਦਾ ਮੁੱਦਾ ਰੱਖਿਆ ਹੋਇਆ ਕਿ ਤੁਸੀਂ ਸਾਈਕਲ ਚਲਾਓ, ਤੰਦਰੁਸਤ ਰਹੋ। ਸਾਡੀ ਨੌਜਵਾਨਾਂ ਨੂੰ ਅਪੀਲ ਹੈ, ਤੁਸੀਂ ਆਪਣੇ ਸਾਹਮਣੇ ਮਾਨਸਾ ਦੀਆਂ ਪ੍ਰਮੁੱਖ ਸ਼ਖਸੀਅਤਾਂ ਹੈ, ਇਹਨਾਂ ਤੋਂ ਸੇਧ ਲਓ, ਆਪਣੀ ਜ਼ਿੰਦਗੀ ਬਚਾਓ, ਜੀਵਨ ਨੂੰ ਤੰਦਰੁਸਤ ਕਰੋ, ਜੀਵਨ ਨੂੰ ਸਿਹਤਮੰਦ ਬਣਾਓ। ਮੋਟਰਸਾਈਕਲਾਂ ਦਾ ਖਹਿੜਾ ਛੱਡੋ, ਫਾਸਟ ਫੂਡ ਦਾ ਖਹਿੜਾ ਛੱਡੋ। ਜੇ ਤੁਸੀਂ ਸਵੇਰੇ cycling ਕਰੋਗੇ ਤਾਂ ਤੁਹਾਡੀ ਸਰੀਰ ਦੀ ਜਿਹੜੀ ਤੰਦਰੁਸਤੀ ਹੈ, ਦਿਮਾਗ ਦੀ ਤਾਜ਼ਗੀ ਬਣੀ ਰਹੇਗੀ। ਧੰਨਵਾਦ ਦੋਸਤੋ।